ਇਹ ਲੱਖੀ ਸ਼ਾਹ ਬਣਜਾਰੇ ਕੋਲ ਨੌਕਰੀ ਕਰਦੇ ਸਨ। ਕਹਿੰਦੇ ਨੇ ਉਸ ਵਕਤ ਜਦੋਂ ਸ਼ੀਸ਼ ਕਲਮ ਕੀਤਾ ਗਿਆ ਅੱਜ ਸਵੇਰੇ ਅੰਮ੍ਰਿਤ ਵੇਲੇ, ਉਸ ਤੋਂ ਉਪਰੰਤ ਕਹਿੰਦੇ ਨੇ ਉੱਤੇ ਪਹਿਰਾ ਲਾ ਦਿੱਤਾ ਗਿਆ ਔਰੰਗਜ਼ੇਬ ਨੇ। ਔਰੰਗਜ਼ੇਬ ਨੇ ਕਿਹਾ ਵੀ ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕਣ ਦੇਣਾ ਔਰ ਨਾ ਧੜ ਚੁੱਕਣ ਦੇਣਾ। ਕਹਿੰਦੇ ਨੇ ਉਸ ਵੇਲੇ ਭਾਈ ਜੇਤੇ ਨੇ ਆਪਣੇ ਚਾਚਾ ਆਗਿਆਕਾਰੀ ਰਾਮ ਸੇ ਸਦਾਨੰਦ ਉਹਨਾਂ ਦਾ ਪਿਤਾ ਤੇ ਲੱਖੀ ਸ਼ਾਹ ਬਣਜਾਰਾ, ਇਹਨਾਂ ਨੇ ਲੱਖੀ ਸ਼ਾਹ ਬਣਜਾਰੇ ਦੇ ਘਰ ਮੀਟਿੰਗ ਕੀਤੀ ਕਿ ਗੁਰੂ ਦਾ ਸਿੰਘ ਹੋਵੇ ਤੇ ਨਾ ਤੇ ਗੁਰੂ ਦੇ ਸੀਸ ਨੂੰ ਰੁਲਣ ਦੇਣਾ ਹੈ ਔਰ ਨਾ ਗੁਰੂ ਦੇ ਧੜ ਨੂੰ ਰੁਲਣ ਦੇਣਾ। ਉੱਥੇ ਬਾਕਾਇਦਾ ਪਲਾਨਿੰਗ ਕੀਤੀ ਗਈ ਵੀ ਕਿਸ ਤਰ੍ਹਾਂ ਪਹਿਰਾ ਲੱਗਿਆ ਹੋਇਆ, ਕੜਾ ਪਹਿਰਾ, ਉਸ ਪਹਿਰੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਤੇ ਧੜ ਚੁੱਕਣਾ ਕਿਸ ਤਰ੍ਹਾਂ ਚੁੱਕਿਆ ਜਾਵੇ। ਬਹੁਤ ਕਰੜਾ ਪਹਿਰਾ ਔਰੰਗਜ਼ੇਬ ਨੇ ਲਾਇਆ ਹੋਇਆ। ਕਹਿੰਦੇ ਨੇ ਭਾਈ ਜੇਤਾ ਕਹਿਣ ਲੱਗਾ ਆਪਣੇ ਪਿਤਾ ਨੂੰ, ਸਦਾਨੰਦ ਨੂੰ, ਐ ਪਿਤਾ, ਇਸ ਤਰ੍ਹਾਂ ਕਰੋ, ਤੁਸੀਂ ਮੇਰਾ ਸੀਸ ਕਲਮ ਕਰ ਦਿਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਥਾਂ ਮੇਰਾ ਸੀਸ ਰੱਖ ਦੇਣਾ, ਧੜ ਦੀ ਥਾਂ ਮੇਰਾ ਧੜ ਰੱਖ ਦੇਣਾ, ਉੱਥੋਂ ਤੁਸੀਂ ਸੀਸ ਲੈ ਕੇ ਆਨੰਦਪੁਰ ਸਾਹਿਬ ਚਲੇ ਜਾਣਾ। ਧੜ ਜਿਹੜਾ ਲੱਖੀ ਸ਼ਾਹ ਬਣਜਾਰੇ ਨੂੰ ਇਹ ਸੇਵਾ ਦਿੱਤੀ ਗਈ ਵੀ ਤੁਹਾਡੇ ਕੋਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੇ ਹਨ ਜਿਨ੍ਹਾਂ ਵਿੱਚ ਰੂਹ ਲੱਦਾ ਹੋਇਆ ਹੈ, ਤੁਸੀਂ ਗੱਡੇ ਤੋਰਿਓ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਚੁੱਕਣਾ ਤੇ ਮੇਰਾ ਧੜ ਉੱਥੇ ਰੱਖ ਦੇਣਾ। ਸਦਾਨੰਦ ਜਿਹੜਾ ਸੀ ਨਾ ਭਾਈ ਜੇਤੇ ਦਾ ਪਿਤਾ, ਉਹ ਕਹਿਣ ਲੱਗਾ, ਲਾਲ ਜੀ, ਤੁਸੀਂ ਹਲੇ ਦੁਨੀਆ ਬਹੁਤੀ ਨਹੀਂ ਦੇਖੀ, ਮੈਂ ਤੇ ਬਜ਼ੁਰਗ ਹੋ ਗਿਆ ਹਾਂ, ਮੈਂ ਸਰੀਰ ਦਾ ਕੀ ਕਰਨਾ ਹੈ? ਇਸ ਤਰ੍ਹਾਂ ਕਰ ਪੁੱਤ, ਚਾਂਦਨੀ ਚੌਂਕ ਦੇ ਵਿੱਚ ਤੂੰ ਮੇਰਾ ਸੀਸ ਕਲਮ ਕਰ ਦੇ। ਕਦੇ ਸੁਣਿਆ ਇਤਿਹਾਸ? ਕਹਿੰਦੇ ਨੇ ਪੁੱਤ, ਤੂੰ ਮੇਰਾ ਸੀਸ ਕਲਮ ਕਰੀਂ, ਜਦੋਂ ਤੂੰ ਸੀਸ ਕਲਮ ਕਰੇਗਾ, ਲੱਖੀ ਸ਼ਾਹ ਬਣਜਾਰਾ ਹਜ਼ਾਰਾਂ ਗੱਡੇ ਰੂਹ ਨਾਲ ਲੱਦੇ ਹੋਏ ਨੇ, ਉਹ ਕਤਾਰ ਬਣਾ ਕੇ ਉਹਨਾਂ ਨੂੰ ਭਜਾਵੇਗਾ। ਉਹ ਗੱਡਿਆਂ ਦੀ ਭੀੜ ਦੇ ਅੰਦਰ ਮੇਰਾ ਸਰ ਗੁਰੂ ਦੇ ਤੇਗ ਬਹਾਦਰ ਸਾਹਿਬ ਜੀ ਦੇ ਸਰ ਦੀ ਥਾਂ ਰੱਖ ਦੇਣਾ ਤੇ ਧੜ ਧੜ ਦੀ ਥਾਂ, ਤੇ ਲੱਖੀ ਸ਼ਾਹ ਬਣਜਾਰਾ ਧੜ ਚੁੱਕ ਲਵੇਗਾ। ਪੁੱਤ, ਤੂੰ ਕਾਲੀ ਦੇ ਨਾਲ ਸੀਸ ਚੁੱਕ ਕੇ ਆਨੰਦਪੁਰ ਸਾਹਿਬ ਲੈ ਕੇ ਜਾਣਾ ਹੈ। ਕਹਿੰਦੇ ਨੇ ਗੁਰਮੁਖੋ, ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਹੈ, 12 ਤਰੀਕ ਨੂੰ, ਯਾਨੀ ਕਿ 11 ਤਰੀਕ ਨੂੰ, ਅੱਜ ਵਾਲੇ ਦਿਨ 11 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੁੰਦੀ ਹੈ।
ਕੱਲ੍ਹ, ਯਾਨੀ ਕਿ ਜਿਹੜਾ ਅਗਲਾ ਦਿਨ ਚੜ੍ਹੇਗਾ 12 ਨਵੰਬਰ ਨੂੰ, 12 ਨਵੰਬਰ ਨੂੰ ਭਾਈ ਜੇਤੇ ਨੇ ਆਪਣੇ ਹੱਥਾਂ ਦੇ ਨਾਲ ਆਪਣੇ ਪਿਤਾ ਸਦਾ ਨੰਦ ਦਾ ਜਿਹੜਾ ਸੀਸ ਕਲਮ ਕੀਤਾ, ਕਿੰਨਾ ਔਖਾ ਹੋਇਆ ਹੋਵੇਗਾ। ਇੱਕ ਪੁੱਤ ਆਪਣੇ ਪਿਓ ਦਾ ਸੀਸ ਇਸ ਕਰਕੇ ਕਲਮ ਕਰ ਰਿਹਾ ਹੈ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਤੇ ਧੜ ਨੂੰ ਰੁਲਣ ਨਹੀਂ ਦੇਣਾ। ਪਿਤਾ ਦਾ ਸੀਸ ਕਲਮ ਕੀਤਾ ਗਿਆ। ਉਧਰ ਲੱਖੀ ਸ਼ਾਹ ਵਣਜਾਰੇ ਨੇ ਰੂੰ ਨਾਲ ਭਰੇ ਗੱਡੇ ਤੋਰ ਦਿੱਤੇ। ਉਹਨਾਂ ਗੱਡਿਆਂ ਦੀ ਭੀੜ ਦੇ ਅੰਦਰ ਕੁਝ ਸੈਕਿੰਡਾਂ, ਮਿੰਟਾਂ ਦੇ ਅੰਦਰ ਖੇਡ ਵਰਤੀ, ਕਿਉਂਕਿ ਸ਼ਿਫਟ ਚੇਂਜ ਹੋਣੀ ਸੀ ਉਧਰ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਕੋਤਵਾਲੀ ਜਿਹੜਾ ਅਬਦੁਲ ਸੀ ਨਾ, ਇਹਦਾ ਸਹਿਯੋਗ ਸੀ। ਵਿਚਕਾਰ ਇਸਨੇ ਸਹਿਯੋਗ ਦਿੱਤਾ ਧੜ ਤੇ ਸੀਸ ਚੁੱਕਣ ਲਈ। ਕਹਿੰਦੇ ਨੇ ਜਦੋਂ ਭਾਈ ਜੇਤੇ ਨੇ ਆਪਣੇ ਪਿਤਾ ਦਾ ਸੀਸ ਕਲਮ ਕੀਤਾ, ਉਧਰ ਜਿਹੜੇ ਗੱਡੇ ਦੌੜਾ ਦਿੱਤੇ ਗਏ ਨੇ, ਉਧਰ ਸ਼ਿਫਟ ਚੇਂਜ ਕਰ ਦਿੱਤੀ ਕੋਤਵਾਲੀ ਅਬਦੁਲ ਨੇ। ਕਹਿੰਦੇ ਇੱਧਰ ਸ਼ਿਫਟ ਚੇਂਜ ਹੋ ਰਹੀ ਹੈ। ਉਸੀ ਵਕਤ ਭਾਈ ਸਦਾ ਨੰਦ ਦਾ ਸੀਸ ਤੇ ਧੜ ਗੁਰੂ ਤੇਗ ਬਹਾਦਰ ਜੀ ਦੀ ਥਾਂ ਰੱਖਿਆ ਤੇ ਜਿਹੜਾ ਧੜ ਸੀ ਮੱਖਣ ਸ਼ਾਹ ਲੁਬਾਣੇ ਨੇ ਪੰਜ ਕੱਪੜਿਆਂ ਵਿੱਚ ਲਪੇਟ ਕੇ ਰੂੰ ਦੇ ਥੱਲੇ ਰੱਖ ਦਿੱਤਾ।